ਸ੍ਰੀ ਅਕਾਲ ਤਖਤ ਸਾਹਿਬ ਤੇ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਪੇਸ਼ ਹੋਣਾ ਪਿਆ। ਅੱਜ ਦਿਨ ਮੁਕਰਰ ਕੀਤਾ ਗਿਆ ਸੀ ਜਿੱਥੋਂ ਹਰਜੋਤ ਸਿੰਘ ਬੈਂਸ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਧਾਰਮਿਕ ਸਜ਼ਾ ਲਗਾਈ ਗਈ ਹੈ। ਉਸ ਧਾਰਮਿਕ ਸਜ਼ਾ ਦੇ ਵਿੱਚ ਦੋ ਤਿੰਨ ਮੂਲ ਰੂਪ ਦੇ ਵਿੱਚ ਵੱਡੀਆਂ ਗੱਲਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ ਕੇ ਹਰਜੋਤ ਸਿੰਘ ਬੈਂਸ ਨੂੰ ਸਜ਼ਾ ਸੁਣਾਈ ਗਈ, ਜਿਹੜੀ ਕਿ ਸਾਰੀ ਕਬੂਲ ਕਰ ਲਈ ਹੈ ਮੰਤਰੀ ਹਰਜੋਤ ਸਿੰਘ ਬੈਂਸ ਨੇ। ਹੱਥ ਜੋੜ ਕੇ ਨੀਵੇਂ ਹੋ ਕੇ ਉਹ ਖੜੇ ਰਹੇ ਅਕਾਲ ਤਖਤ ਸਾਹਿਬ ਦੇ ਸਾਹਮਣੇ। ਜਿਵੇਂ ਜਿਵੇਂ ਸਜ਼ਾ ਸੁਣਾਈ ਗਈ ਤੇ ਉਹਨਾਂ ਨੇ ਉਹ ਕਬੂਲਨਾਮਾ ਸਵੀਕਾਰ ਕੀਤਾ। ਜਿਹੜੇ ਗਲਤੀਆਂ ਕੀਤੀਆਂ ਸੀ ਜਾਂ ਉਹਨਾਂ ਨੂੰ ਗੁਨਾਹ ਕਹਿ ਲਵੋ, ਉਹ ਜਿਹੜੇ ਆ ਕਬੂਲ ਕਰ ਲਏ ਮੰਤਰੀ ਹਰਜੋਤ ਸਿੰਘ ਬੈਂਸ ਨੇ। ਜਦੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦਿਹਾੜੇ ਨੂੰ ਮਨਾਇਆ ਗਿਆ, ਜੰਮੂ ਕਸ਼ਮੀਰ ਦੇ ਵਿੱਚ ਸਮਾਗਮ ਰੱਖਿਆ ਗਿਆ, ਤਾਂ ਉੱਥੇ ਨਾਚ ਗਾਣਾ ਹੋ ਗਿਆ, ਜਿਸ ਦੇ ਕਰਕੇ ਵਿਵਾਦ ਕਾਫੀ ਜ਼ਿਆਦਾ ਭਖ ਗਿਆ ਸੀ। ਉਸ ਤੋਂ ਤੁਰੰਤ ਬਾਅਦ ਹੀ ਜਦੋਂ ਇਤਰਾਜ਼ ਸਾਹਮਣੇ ਆਏ ਤਾਂ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਸ ਗੱਲ ਨੂੰ ਸਵੀਕਾਰਿਆ ਸੀ ਕਿ ਹਾਂ, ਸਾਡੀ ਗਲਤੀ ਹੈ, ਤੇ ਅੱਜ ਦਿਨ ਮੁਕਰਰ ਕੀਤਾ ਗਿਆ ਜਿਸ ਦੇ ਵਿੱਚ ਕਿਹਾ ਗਿਆ, ਧਾਰਮਿਕ ਸਜ਼ਾ ਸੁਣਾਈ ਗਈ ਹੈ ਕਿ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਂਦੇ ਜਿਹੜੇ ਰਸਤੇ ਨੇ ਉਹਨਾਂ ਨੂੰ ਬਣਵਾਉਣ ਦਾ, ਸਾਫ਼ ਕਰਵਾਉਣ ਦਾ ਕੰਮ ਮੰਤਰੀ ਹਰਜੋਤ ਸਿੰਘ ਬੈਂਸ ਕਰਨਗੇ ਔਰ ਨੇੜਲੇ ਗੁਰੂ ਘਰਾਂ ਦੇ ਵਿੱਚ ਗਿਆਰਾਂ ਦਿਨ ਉਹ ਸੇਵਾ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੂੰ ਗਿਆਰਾਂ ਦਿਨ ਨਿਤਨੇਮ ਦੇ ਨਾਲ ਨਾਲ ਜਪਜੀ ਸਾਹਿਬ ਤੇ ਜਾਪ ਸਾਹਿਬ ਦਾ ਪਾਠ ਕਰਨ ਦਾ ਜਿਹੜਾ ਆਦੇਸ਼ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਜਿਹੜਾ ਗੁਰੂ ਘਰਾਂ ਦੀਆਂ ਗਲੀਆਂ ਤੇ ਰਸਤੇ ਸਾਫ਼ ਕਰਵਾਉਣ ਦੀ ਜਿਹੜੀ ਹੈ ਸੇਵਾ ਉਹ ਵੀ ਲਗਾਈ ਗਈ ਹੈ। ਇਹ ਸਾਰੇ ਮਾਮਲੇ ਦੇ ਵਿੱਚ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ, ਧਾਰਮਿਕ ਸਜ਼ਾ ਹੈ, ਔਰ ਇਹ ਸਾਰੀ ਸਜ਼ਾ ਪੂਰੀ ਕਰਨ ਤੋਂ ਬਾਅਦ ਗਿਆਰਾਂ ਦਿਨ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆਰਾਂ ਸੌ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਵਾਉਣਗੇ। ਇਹ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਧਾਰਮਿਕ ਸਜ਼ਾ ਲੱਗੀ ਹੈ ਔਰ ਪੈਦਲ ਚੱਲ ਕੇ ਅੱਜ ਮੰਤਰੀ ਹਰਜੋਤ ਸਿੰਘ ਬੈਂਸ ਗਏ ਸਨ। ਦੋ ਦਿਨ ਜੋੜਾ ਘਰ ਦੇ ਵਿੱਚ ਵੀ ਸੇਵਾ ਕਰਨਗੇ। ਗਿਆਰਾਂ ਸੌ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਉਹਨਾਂ ਵੱਲੋਂ ਕਰਵਾਈ ਜਾਣੀ ਹੈ ਔਰ ਇਸ ਤੋਂ ਇਲਾਵਾ ਗੁਰਦੁਆਰਾ ਗੁਰੂ ਕੇ ਮਹਿਲ ਪੈਦਲ ਜਾਣਗੇ, ਇਹ ਵੀ ਨਾਲ ਉਹਨਾਂ ਨੇ ਸਜ਼ਾ ਸੁਣਾਈ ਹੈ। ਗੁਰਦੁਆਰਾ ਗੁਰੂ ਕੇ ਮਹਿਲ ਨੂੰ ਜਾਂਦੀਆਂ ਗਲੀਆਂ ਨੂੰ ਸਹੀ ਵੀ ਕਰਵਾਉਣਗੇ। ਹਰਜੋਤ ਸਿੰਘ ਬੈਂਸ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਧਾਰਮਿਕ ਸਜ਼ਾ ਲਗਾਈ ਗਈ ਹੈ। ਇਹ ਸਾਰੀ ਸਜ਼ਾ ਲਗਾਉਂਦੇ ਹੋਇਆਂ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਤੇ ਆਦੇਸ਼ ਦਿੱਤੇ ਗਏ ਨੇ। ਇਸ ਬਾਰੇ ਹੋਰ ਵਧੇਰੇ ਜਾਣਕਾਰੀ ਲੈਣੇ ਆ, ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਆ ਭੁੱਲਰ ਸਾਹਿਬ, ਮੰਤਰੀ ਹਰਜੋਤ ਸਿੰਘ ਬੈਂਸ ਨੂੰ ਜੋ ਧਾਰਮਿਕ ਸਜ਼ਾ ਸੁਣਾਈ ਗਈ ਹੈ, ਅਕਾਲ ਤਖਤ ਸਾਹਿਬ ਦੇ ਅੱਜ ਦੇ ਜਿਹੜੇ ਅਹਿਮ ਫੈਸਲੇ ਨੇ, ਆਦੇਸ਼ ਜਾਰੀ ਕੀਤੇ ਗਏ ਨੇ, ਇਸ ਦੀ ਕੀ ਅਹਿਮੀਅਤ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੰਦੀਪ, ਇੱਕ ਬਹੁਤ ਵੱਡਾ ਚਾਹੇ ਜਾਣੇ ਚਾਹੇ ਅਣਜਾਣੇ ਦੇ ਵਿੱਚ ਜਾਂ ਅਣਗਹਿਲੀ ਦੇ ਵਿੱਚ ਜਾਂ ਲਾਪਰਵਾਹੀ ਦੇ ਵਿੱਚ ਪੰਜਾਬ ਸਰਕਾਰ ਕੋਲੋਂ ਇਹ ਜਿਹੜੀ ਆ ਘੋਰ ਉਲੰਘਣਾ ਹੋਈ ਸੀ। ਸਰਕਾਰੀ ਸਮਾਗਮ ਸੀ, ਧਾਰਮਿਕ ਸਮਾਗਮ ਸੀ ਤੇ ਉੱਥੇ ਮਨੋਰੰਜਨ ਜਾਂ ਨਾਚ ਗਾਣਾ ਨਹੀਂ ਚੱਲ ਸਕਦਾ ਸੀ। ਹੋ ਸਕਦਾ ਕਿ ਅਗਰ ਉੱਥੇ ਹਰਜੋਤ ਸਿੰਘ ਬੈਂਸ ਸਾਹਿਬ ਜੋ ਖੁਦ ਹਾਜ਼ਰ ਸਨ ਜਾਂ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ, ਉਹ ਉੱਥੇ ਸਟੇਜ ਤੇ ਜਾ ਕੇ ਪ੍ਰੋਗਰਾਮ ਰੋਕ ਵੀ ਸਕਦੇ ਸੀ ਤੇ ਇਹਨਾਂ ਦੀ ਬਹੁਤ ਵੱਡੀ ਲੋਕਾਂ ਨੇ ਵਡਿਆਈ ਕਰਨੀ ਹੈਗੀ ਸੀ।
ਜੀ
ਹੈਰਾਨੀ ਵਾਲੀ ਗੱਲ ਕਿ ਦੋਨੇ ਮਾਨਵਤੀਆਂ ਜਿਹੜੀਆਂ ਹਸਤੀਆਂ ਨੇ, ਕੈਬਨਿਟ ਮੰਤਰੀ ਔਰ ਭਾਸ਼ਾ ਵਿਭਾਗ ਦੇ ਡਾਇਰੈਕਟਰ ਨਾ, ਜਿਹੜੇ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਸਿੱਖ ਫਲਸਫੇ ਨੂੰ ਚੰਗੀ ਤਰ੍ਹਾਂ ਸਮਝਦੇ ਹੈਗੇ ਨੇ, ਕਿਉਂ ਉੱਥੇ ਬੈਠੇ ਰਹੇ ਹੈਗੇ ਔਰ ਪ੍ਰੋਗਰਾਮ ਚੱਲਦਾ ਗਿਆ, ਜਿਹਦੇ ਚੱਲਦੇ ਲਾਜ਼ਮੀ ਤੌਰ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਪੁੱਜੀਆਂ ਸੀ।
ਹੂੰ
ਔਰ ਜਿਹੜੇ ਗਾਇਕ ਨੇ ਵੀਰ ਸਿੰਘ, ਉਹ ਉਹਨਾਂ ਖੁਦ ਜਾ ਕੇ ਅਗਲੇ ਦਿਨ ਹੀ ਮਾਫੀ ਵੀ ਮੰਗ ਲਈ ਸੀ। ਲੇਕਿਨ ਅੱਜ ਜਿਵੇਂ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਧਾਰਮਿਕ ਸਜ਼ਾ ਵੀ ਲਾਈ ਗਈ ਹੈ, ਤੇ ਲਾਜ਼ਮੀ ਤੌਰ ਤੇ ਇਹਦੇ ਨਾਲ ਦੇਖੋ, ਇੱਕ ਤੇ ਗਲਤੀ ਹੋਈ ਆ ਤੇ ਗਲਤੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਕਬੂਲੀ।
ਹੂੰ
ਅੱਜ ਵੀ ਉਹ ਨੰਗੇ ਪੈਰੀ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਨਤਮਸਤਕ ਹੋਏ ਨੇ ਔਰ ਉਹਨਾਂ ਨੇ ਗਲਤੀ ਕਬੂਲੀ ਆ।
ਹੂੰ
ਨਾਲ ਦੀ ਨਾਲ ਜਿਹੜੇ ਖਾਸ ਕਰਕੇ ਜਿਹੜੇ ਗੁਰਧਾਮ ਨੇ, ਉਹਨੂੰ ਲੈ ਕੇ ਜਿਹੜੇ ਜ਼ਿਆਦਾਤਰ ਜਿਹੜੇ ਸੰਬੰਧਿਤ ਆ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨਾਲ ਸੰਬੰਧਿਤ ਨੇ, ਉੱਥੇ ਉਹਨਾਂ ਨੂੰ ਸੇਵਾ ਲਗਾਈ ਗਈ ਆ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਹੋਵੇ ਚਾਹੇ ਫਿਰ ਸ਼ੀਸ਼ਗੰਜ ਦਿੱਲੀ ਦੇ ਵਿੱਚ ਹੋਵੇ, ਕਿ ਉੱਥੇ ਜਾ ਕੇ ਤੁਸੀਂ ਦੇਖੋ ਉੱਥੇ ਸਜ਼ਾ ਲਾਈ ਗਈ।
ਹੂੰ
ਨਾਲ ਦੀ ਨਾਲ ਜਿੱਥੇ ਹਰਜੋਤ ਸਿੰਘ ਬੈਂਸ ਹੋਣਾ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਨਾਲ ਦੀ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਗਵਾਈ 'ਚ ਜਿਹੜੀ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੈ, ਉਹਦੇ ਵਿੱਚ ਨਾਲ ਡਿਵੈਲਪਮੈਂਟ ਦੀ ਗੱਲ ਵੀ ਹੋਈ ਹੈ ਕਿ ਜਿੱਥੇ ਜਿੱਥੇ ਚਾਹੇ ਬਾਬਾ ਬਕਾਲਾ ਸਾਹਿਬ ਹੈ, ਚਾਹੇ ਹੋਰ ਗੁਰੂ ਕਾ ਮਹਿਲ ਹੈ, ਜਿੱਥੇ ਵੀ ਨੌਵੇਂ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਧਾਰਮਿਕ ਸੰਸਥਾਵਾਂ ਹੈ ਨੇ, ਗੁਰਧਾਮ ਨੇ, ਉੱਥੇ ਜਿਹੜੀ ਆਲੇ ਦੁਆਲੇ ਜਾਂ ਸੜਕਾਂ ਜਿਹੜੀਆਂ ਰੋਡ ਜਿਹੜੀ ਡਿਵੈਲਪਮੈਂਟ ਆ ਉਹ ਵੀ ਸਰਕਾਰ ਕਰਵਾਈ ਜਾ ਕਰੇ।
ਜੀ ਜੀ ਹੂੰ
ਤੇ ਲਾਜ਼ਮੀ ਤੌਰ ਤੇ ਹਰਜੋਤ ਸਿੰਘ ਬੈਂਸ ਤੇ ਚਲੋ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ, ਲੇਕਿਨ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਇਸ਼ਾਰਾ ਕੀਤਾ ਕਿ ਇੱਕ ਪਾਸੇ ਤੁਸੀਂ ਨੌਵੇਂ ਪਾਤਸ਼ਾਹ ਜੀ ਦੇ ਸ਼ਤਾਬਦੀ ਮਨਾਉਣਾ ਚਾਹੁੰਦੇ, ਲੇਕਿਨ ਉਹਨਾਂ ਦੇ ਨਾਲ ਜਿਹੜੇ ਸੰਬੰਧਿਤ ਜਿਹੜੇ ਗੁਰਧਾਮ ਨੇ ਉੱਥੇ ਡਿਵੈਲਪਮੈਂਟ ਦੇਖੋ ਹਲੇ ਤੱਕ ਹੋਈ ਨਹੀਂ ਆ। ਉਹਨਾਂ ਨੇ ਹਵਾਲਾ ਦਿੱਤਾ ਕਿ ਜਿਹੜੇ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਨੂੰ ਰੋਡ ਚੱਲਦਾ ਉਹ ਕਾਰ ਸੇਵਾ ਵਾਲੇ ਬਾਬੇ ਕਰਵਾ ਰਹੇ ਨੇ, ਪੰਜਾਬ ਸਰਕਾਰ ਦਾ ਕੀ ਕੰਮ ਆ। ਦੂਜਾ ਉਹਨਾਂ ਨੇ ਹਰਜੋਤ ਸਿੰਘ ਬੈਂਸ ਦੇ ਜਿਹੜਾ ਵਾ ਮਸਲੇ ਦੇ ਵਿੱਚ ਪੰਜਾਬ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਨੇ ਕਿ ਪੰਜਾਬ ਸਰਕਾਰ ਦਾ ਕੰਮ ਵਿਕਾਸ ਕਰਾਉਣਾ, ਲੋਕਾਂ ਦੀ ਭਲਾਈ ਦਾ ਕੰਮ ਕਰਨਾ, ਸ਼ਤਾਬਦੀਆਂ ਮਨਾਉਣਾ ਗੁਰਧਾਮਾਂ ਦੇ ਜਾਂ ਹੋਰ ਜਿਹੜੇ ਕੰਮ ਨੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮ ਨੇ ਤੇ ਸਰਕਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜੇ ਵੇ ਕੰਮ ਕਰਨੇ ਚਾਹੀਦੇ ਹੈਗੇ ਨੇ।
ਜੀ
ਮਤਲਬ ਜਿਹੜੀ ਪੰਜਾਬ ਸਰਕਾਰ ਕਹਿ ਰਹੀ ਸੀ ਕਿ ਅਸੀਂ ਨੌਵੇਂ ਪਾਤਸ਼ਾਹ ਦੀ ਸ਼ਤਾਬਦੀ ਮਨਾਵਾਂਗੇ, ਉਹਦੇ ਹਰਜੋਤ ਸਿੰਘ ਬੈਂਸ ਦੇ ਮਸਲੇ ਦੇ ਵਿੱਚ ਸਰਕਾਰ ਤੇ ਵੀ ਸਵਾਲ ਖੜੇ ਕਰ ਦਿੱਤੇ ਨੇ ਕਿ ਇੱਕ ਛੋਟਾ ਜਿਹਾ ਸਮਾਗਮ ਹੈ ਜਿਹਦੇ 'ਚ ਤੁਸੀਂ ਨਾਚ ਗਾਣਾ ਦਿਖਾ ਦਿੱਤਾ, ਮਤਲਬ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਪਹਿਲੀ ਦਫਾ ਆ ਕੇ ਇਸ ਤਰ੍ਹਾਂ ਦੇ ਨਾਚ ਗਾਣਾ ਹੋਇਆ, ਤੇ ਜਿਸ ਕਰਕੇ ਸਰਕਾਰ ਦੇ ਮਸਲੇ ਲਾਜ਼ਮੀ ਤੌਰ ਤੇ ਸਰਕਾਰ ਹੁਣ ਸੋਚੇਗੀ ਕਿ ਨੌਵੇਂ ਪਾਤਸ਼ਾਹ ਦੀ ਜਿਹੜੀ ਸ਼ਤਾਬਦੀ ਮਨਾਉਣੀ ਕਿ ਨਹੀਂ ਮਨਾਉਣੀ, ਕਿਉਂਕਿ ਸਵਾਲ ਖੜੇ ਹੋ ਗਏ ਨੇ।
ਹੂੰ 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 ਜੀ
ਔਰ ਦੂਜਾ ਉਹਨਾਂ ਨੇ ਇੱਕ ਹੋਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਕਿਹਾ ਹੈਗਾ, ਹਵਾਲਾ ਦਿੱਤਾ, ਦੋ ਚੀਜ਼ਾਂ ਦਾ ਨਾ ਹਵਾਲਾ ਦਿੱਤਾ ਕਿ ਜਦੋਂ ਦਸਵੇਂ ਪਾਤਸ਼ਾਹ ਦਾ ਬਿਹਾਰ ਦੀ ਸਰਕਾਰ, ਨਿਤੀਸ਼ ਕੁਮਾਰ ਦੀ ਸਰਕਾਰ ਨੇ, ਉਦੋਂ ਬਿਹਾਰ ਦੀ ਸਰਕਾਰ ਨੇ ਉੱਥੋਂ ਸ਼੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਕਮੇਟੀ ਦੀ ਸਹਿਯੋਗ ਲਿਆ ਸੀ ਤੇ ਉੱਥੇ ਬਹੁਤ ਵੱਡਾ ਕਾਰਜ ਕੀਤੇ ਗਏ ਸੀ।
ਹੂੰ ਜੀ
ਦੂਜਾ ਉਹਨਾਂ ਐਗਜ਼ਾਮਪਲ ਦਿੱਤੀ, ਜਦੋਂ ਪਹਿਲੇ ਪਾਤਸ਼ਾਹ ਦੇ ਪੰਜ ਸੌ ਸਾਲ ਦਾ ਮਨਾਇਆ ਗਿਆ ਸੀ ਤੇ ਉਸ ਸਮੇਂ ਦੀ ਸਰਕਾਰ ਨੇ ਪਹਿਲੇ ਪਾਤਸ਼ਾਹ ਨੂੰ ਸਮਰਪਿਤ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਸੀ।
ਹੂੰ
ਸਰਕਾਰ ਨੂੰ ਅਜਿਹੇ ਕੰਮ ਕਰਨੇ ਚਾਹੀਦੇ ਹੈਗੇ ਨੇ ਤੇ ਲਾਜ਼ਮੀ ਤੌਰ ਤੇ ਨੌਵੇਂ ਪਾਤਸ਼ਾਹ ਦਾ ਗੁਰੂ ਨਗਰੀ ਹੈ ਸ਼੍ਰੀ ਅਨੰਦਪੁਰ ਸਾਹਿਬ, ਸਰਕਾਰ ਚਾਹਵੇ ਤੇ ਨੌਵੇਂ ਪਾਤਸ਼ਾਹ ਨੂੰ ਸਮਰਪਿਤ ਇੱਥੇ ਇੱਕ ਸਿੱਖ ਫਲਸਫੇ ਨੂੰ ਲੈ ਕੇ ਇੱਕ ਯੂਨੀਵਰਸਿਟੀ ਵੀ ਖੋਲ ਸਕਦੀ ਹੈਗੀ ਹੈ।
ਜੀ ਹੂੰ
ਤੇ ਹੁਣ ਹਰਜੋਤ ਸਿੰਘ ਬੈਂਸ ਜਾਂ ਮੁੱਖ ਮੰਤਰੀ bhagwant mann ਸਾਹਿਬ ਦੀ ਸਰਕਾਰ ਨੇ ਦੇਖਣਾ, ਲੇਕਿਨ ਕਹਿ ਸਕਦੇ ਕਿ ਅੱਜ ਦਾ ਜਿਹੜਾ ਉਹਨਾਂ ਨੂੰ ਹਰਜੋਤ ਸਿੰਘ ਬੈਂਸ ਹੋਣਾ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ, ਤਨਖਾਹੀਆ ਕਰਾਰ ਦਿੱਤਾ ਗਿਆ, ਉਹਦੇ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਪੰਜ ਸਿੰਘ ਸਾਹਿਬਾਨ ਬੈਠੇ ਉਹਨਾਂ ਨੇ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਹੈਗੇ ਨੇ।
ਹੂੰ
ਹਾਲਾਂਕਿ ਹੁਣ ਕਿਉਂਕਿ ਜਸਵੰਤ ਸਿੰਘ ਜਫਰ ਹੋਣੀ ਵਿਦੇਸ਼ ਗਏ ਗਏ ਨੇ, ਉਹਨਾਂ ਨੇ ਲਿਖਤੀ ਤੌਰ ਤੇ ਭੇਜ ਦਿੱਤਾ ਕਿ ਜਦੋਂ ਉਹ ਆਉਣਗੇ ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਵੀ ਜਿਹੜੀ ਆ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਆ ਧਾਰਮਿਕ ਸਜ਼ਾ ਜਿਹੜੀ ਆ ਲਗਾਈ ਜਾ ਸਕਦੀ।
ਹੂੰ ਹੂੰ
ਇਹ ਇਹੋ ਜਿਹੀ ਸਜ਼ਾ ਜਿਵੇਂ ਹਰਜੋਤ ਸਿੰਘ ਬੈਂਸ ਉਹਨਾਂ ਨੂੰ ਦਿੱਤੀ ਆ, ਹੋ ਸਕਦਾ ਉਹੋ ਜਿਹੀ ਸਜ਼ਾ ਹੀ ਫਿਰ ਉਹਨਾਂ ਨੂੰ ਜਸਵੰਤ ਸਿੰਘ ਜਫਰ ਹੋਣਾ ਨੂੰ ਵੀ ਲਗਾਈ ਜਾਵੇ।
ਹੂੰ ਜੀ, ਬਹੁਤ ਸ਼ੁਕਰੀਆ। ਤਾਂ ਇਸ ਅੱਜ ਅਹਿਮ ਫੈਸਲਿਆਂ ਨੂੰ ਲੈ ਕੇ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਚਰਚਾ ਹੋ ਰਹੀਆਂ ਨੇ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰੀ ਪੱਧਰ ਦੇ ਉੱਤੇ ਕੋਈ ਸਮਾਗਮ ਕਰਵਾਏ ਵੀ ਜਾਣੇ ਨੇ ਤਾਂ ਖਾਸ ਤੌਰ ਦੇ ਉੱਤੇ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਮਨਾਇਆ ਜਾਣਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਲੈ ਕੇ ਔਰ ਜਾਂ ਉਹਨਾਂ ਨੂੰ ਸਹਿਯੋਗ ਦੇ ਕੇ ਹੀ ਅੱਗੇ ਵਧਣਾ ਚਾਹੀਦਾ ਹੈ? ਬਿਨਾਂ ਗੱਲ ਤੋਂ ਅੱਗੇ ਵਧਿਆਂ ਇਸ ਤਰ੍ਹਾਂ ਦੇ ਜਿਹੜੇ ਖਮਿਆਜੇ ਭੁਗਤਣੇ ਪੈ ਸਕਦੇ ਨੇ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।